Punjab ਭਰ ਦੇ ਵਿੱਚ bjp ਤੇਰਾਂ ਸੀਟਾਂ ਤੇ ਆਪ ਚੋਣ ਲੜੇਗੀ।
ਸਾਡੇ ਅੰਦਰ bjp ਦੇ ਅੰਦਰ ਕਾਰਜਕਰਤਾ ਦੇ ਨਾਤੇ ਸਭ ਕਾਰਜਕਰਤਾ ਰਹਿੰਦੇ ਨੇ।
ਗਠਬੰਧਨ ਜਿਹੜਾ ਵਾ ਉਹ bjp ਦਾ ਅਕਾਲੀ ਦਲ ਦੇ ਨਹੀਂ ਹੋਇਆ।
ਸਾਡਾ ਪਾਰਲੀਮੈਂਟ ਬੋਰਡ ਤੈਅ ਕਰਦਾ ਕਿ ਕਿਸ ਕਾਰਜਕਰਤਾ ਦੀ ਕੀ ਭੂਮਿਕਾ ਅਦਾ ਕਰੇਗਾ।
ਸਾਬਕਾ ਪੰਜਾਬ ਪ੍ਰਧਾਨ Ashwani Sharma ਅੱਜ ਇੱਥੇ ਪਹੁੰਚੇ ਨੇ, ਪ੍ਰੈਸ ਕਾਨਫਰੰਸ ਤੇ ਕਰਨ ਦੇ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਕਿ ਕਿਉਂ ਗਠਬੰਧਨ ਜਿਹੜਾ ਵਾ ਨਹੀਂ ਹੋ ਪਾਇਆ ਤੇ ਤੇਰਾਂ ਸੀਟਾਂ ਤੇ ਸੀਟ ਜਿਹੜੀ ਆ bjp ਕਿਸ ਤਰ੍ਹਾਂ ਲੜੇਗੀ, ਕੀ ਰਣਨੀਤੀ ਜਿਹੜੀ ਤਿਆਰ ਕੀਤੀ ਗਈ ਆ।
ਕਮਲ ਦਾ ਨਿਸ਼ਾਨ ਤੇਰਾਂ ਦੀਆਂ ਤੇਰਾਂ ਪਾਰਟੀਆਂ ਤੇ ਲੜ ਰਹੇ ਹਾਂ ਔਰ ਅਸੀਂ ਦਿਨ ਰਾਤ ਕਮਲ ਦੇ ਨਿਸ਼ਾਨ ਤੇ ਖੜੇ ਕੈਂਡੀਡੇਟਾਂ ਨੂੰ ਜਿਤਾਉਣ ਦੇ ਲਈ ਲਗਾਵਾਂਗੇ।
Ashwani Sharma ਜੋ ਕਿ ਪੰਜਾਬ ਪ੍ਰਧਾਨ ਨੇ ਸਾਬਕਾ, ਉੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਬਹੁਤ ਜਲਦੀ, ਕਿਉਂਕਿ ਭਾਰਤੀ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰ ਨੇਤ੍ਰਿਤਵ ਨੇ ਤੈਅ ਕੀਤਾ ਕਿ ਮੈਂ ਨਰਿੰਦਰ ਭਾਈ ਮੋਦੀ ਜੀ ਦਾ, ਪਾਰਟੀ ਦੇ ਅਧਿਅਕਸ਼ ਜੇਪੀ ਨੱਡਾ ਜੀ ਦਾ, ਹੋਮ ਮਿਨਿਸਟਰ ਅਮਿਤ ਭਾਈ ਸ਼ਾਹ ਜੀ ਦਾ ਅਤੀ ਧੰਨਵਾਦੀ ਹਾਂ। ਮੈਂ ਸਵਾਗਤ ਕਰਦਾ ਇਸ ਨਿਰਣੇ ਦਾ। ਮੈਨੂੰ ਲੱਗਦਾ ਕਿ ਉਹਨਾਂ ਨੇ ਪੰਜਾਬੀਆਂ ਦੀ ਭਾਵਨਾ ਨੂੰ ਜਾਣਦੇ ਹੋਏ, ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝਦੇ ਹੋਏ, ਕਾਰਜਕਰਤਾ ਦੀ ਭਾਵਨਾ ਨੂੰ ਸਮਝਦੇ ਹੋਏ ਪੰਜਾਬ ਦੇ ਹਿੱਤ 'ਚ ਲਿਆ ਗਿਆ ਇਹ ਨਿਰਣੇ ਕੀਤਾ ਔਰ ਸਮੁੱਚਾ bjp ਕਾਰਜਕਰਤਾ ਇਸ ਨਿਰਣੇ ਦਾ ਸਵਾਗਤ ਕਰਦਾ। ਤੇਰਾਂ ਦੀਆਂ ਤੇਰਾਂ ਪਾਰਲੀਮੈਂਟ 'ਚ ਪਾਰਟੀ ਕਮਲ ਦੇ ਨਿਸ਼ਾਨ ਤੇ ਚੁਣਾਵ ਲੜੇਗੀ ਔਰ ਨਰਿੰਦਰ ਭਾਈ ਮੋਦੀ ਨੇ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀਅਤ ਲਈ ਜਿਹੜੇ ਵਿਸ਼ੇਸ਼ ਕੰਮ ਕੀਤੇ ਨੇ, ਜਿਹੜਾ ਅੱਜ ਤੱਕ ਕੋਈ ਨਹੀਂ ਕਰ ਸਕਿਆ, ਉਹ ਸਾਰੇ ਕੰਮਾਂ ਨੂੰ ਲੈ ਕੇ ਜਾਵਾਂਗੇ। ਚਾਹੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਹੋਏ, ਚਾਹੇ ਲੰਗਰ ਤੋਂ ਜੀਐਸਟੀ ਸਮਾਪਤ ਕਰਨਾ ਹੋਏ, ਚਾਹੇ ਕਾਲੀ ਸੂਚੀ ਸਮਾਪਤ ਕਰਨਾ ਹੋਏ, ਚਾਹੇ ਗੁਰੂ ਪੁੱਤਰਾਂ ਦੇ ਬਲੀਦਾਨ ਨੂੰ ਵਿਸ਼ਵ ਵਿਆਪੀ ਬਣਾਉਣ ਦਾ ਮਾਮਲਾ ਹੋਏ, ਇਹ ਅਨੇਕ ਐਸੇ ਮੁੱਦੇ ਨੇ, ਚਾਹੇ ਕਿਸਾਨਾਂ ਨਾਲ ਜੁੜੇ ਹੋਏ ਮੁੱਦੇ ਹੋਣ, ਹਰ ਮੁੱਦੇ ਦੇ ਉੱਤੇ bjp ਨੇ ਜਿਹੜੇ ਕੰਮ ਕੀਤੇ ਨੇ, ਨਰਿੰਦਰ ਭਾਈ ਮੋਦੀ ਪੰਜਾਬ ਨਾਲ ਕਿੰਨਾ ਪਿਆਰ ਕਰਦੇ ਨੇ, ਇਹ ਦੱਸਣ ਦਾ ਮੌਕਾ ਸਾਨੂੰ ਪ੍ਰਾਪਤ ਹੋਏਗਾ। ਔਰ ਮੈਨੂੰ ਲੱਗਦਾ ਕਿ ਇਹ ਨਿਰਣੇ ਪੰਜਾਬੀਆਂ ਨੂੰ ਵੀ ਅਤੀ ਪਸੰਦ ਆਏਗਾ, ਕਿਉਂਕਿ ਪੰਜਾਬੀ ਉੱਭ ਗਏ ਨੇ। ਜਿਹੜਾ ਪ੍ਰਯੋਗ ਪੰਜਾਬ ਦੇ ਅੰਦਰ ਹੋਇਆ ਸੀ, ਰਵਾਇਤੀ ਪਾਰਟੀਆਂ ਤੋਂ ਹਟ ਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਲੋਕਾਂ ਨੇ ਦੋ ਸਾਲ ਪਹਿਲਾਂ ਬਣਾਇਆ, ਉਹਨਾਂ ਦਾ ਗੁਬਾਰਾ ਫੁੱਟ ਗਿਆ, ਉਹ ਭ੍ਰਸ਼ਟਾਚਾਰ 'ਚ ਲਿਪਤ ਪਾਏ ਗਏ ਨੇ ਔਰ ਪੰਜਾਬ ਦੇ ਅੰਦਰ ਭ੍ਰਸ਼ਟਾਚਾਰ, ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਚਰਮਰਾਈ ਹੋਈ ਹੈ, ਪੰਜਾਬ ਦੇ ਅੰਦਰ ਪੰਜਾਬ ਸਹਿਮਿਆ ਸਹਿਮਿਆ। ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ bjp ਦੇ ਦੁਆਰਾ ਖੜੇ ਕੀਤੇ ਐਮਪੀ ਜਿਤਾਣਗੇ ਤਾਂ ਕਿ ਉਹ ਪੰਜਾਬ ਦੀ ਆਵਾਜ਼ ਬਣ ਕੇ ਅੱਗੇ ਜਾ।
ਲੇਕਿਨ ਅਕਾਲੀ ਦਲ ਕਹਿੰਦਾ ਵਾ ਕਿ ਜਿਹੜੇ ਦੋ ਮੁੱਦੇ ਸਨ ਉਹ ਹੱਲ ਨਹੀਂ ਕੀਤੇ ਗਏ ਤੇ ਇਸ ਕਰਕੇ ਨਹੀਂ ਸਹਿਮਤੀ ਬਣ ਪਾਈ।
ਅਰੇ ਅਸੀਂ ਲੜਨਾ ਹੀ ਨਹੀਂ ਚਾਹ ਰਹੇ ਸੀ ਨਾਲ। ਸਾਡੀਆਂ ਕਾਰਜਕਰਤਾ ਦੀ, ਪੰਜਾਬੀਆਂ ਦੀ ਭਾਵਨਾ ਦੇ ਅਨੁਸਾਰ ਇਹ ਨਿਰਣੇ ਲਿਆ ਗਿਆ। ਇਸ ਕਰਕੇ ਜਦੋਂ ਕੋਈ ਗੱਲ ਨਹੀਂ ਅੱਗੇ ਵੱਧਦੀ ਤੇ ਇਹੀ ਕਹਿਣਾ ਹੁੰਦਾ, ਲੇਕਿਨ ਇਹ ਨਿਰਣੇ bjp ਨੇ ਬੜੇ ਸੋਚ ਵਿਚਾਰ ਕਰਕੇ ਲਿਆ, ਪੰਜਾਬ ਨੂੰ ਧਿਆਨ 'ਚ ਰੱਖ ਕੇ ਲਿਆ, ਪੰਜਾਬੀਆਂ ਨੂੰ ਧਿਆਨ 'ਚ ਰੱਖ ਕੇ ਲਿਆ।
ਬਿਲਕੁਲ ਤੁਸੀਂ ਸੁਣਿਆ, ਇਹ ਸਨ Ashwani Sharma ਜੋ ਕਿ ਪੰਜਾਬ ਦੇ ਸਾਬਕਾ ਪ੍ਰਧਾਨ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਤੇਰਾਂ ਲੋਕ ਸਭਾ ਸੀਟਾਂ ਦੇ ਉੱਪਰ ਜਿਹੜੀ ਆ bjp ਇਕੱਲਿਆਂ ਚੋਣ ਲੜੇਗੀ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।